ਜਿਹੜੀ ਅਹਿਮ ਮੁੱਦੇ ਨੂੰ ਲੈ ਕੇ ਅਸੀਂ ਪ੍ਰੈਸ ਕਾਨਫਰੰਸ ਕਰੀ ਹੈ, ਜਿਹਦੇ ਵਿੱਚ ਵੋਟ ਚੋਰ ਗੱਦੀ ਛੋੜ ਦੀ ਮੁਹਿੰਮ ਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਔਰ ਸਾਡੇ ਵਾਰਡਾਂ ਦੇ ਵਿੱਚ ਸ਼ਹਿਰ ਦੇ ਹਲਕਾ ਧੂਰੀ ਦੇ ਸਾਰੇ ਨਾਗਰਿਕ ਔਰ ਵੋਟਰ ਸਾਹਿਬਾਨਾਂ ਕੋਲ ਜਾ ਰਹੇ ਹਾਂ। ਉਹਨਾਂ ਦੇ ਸਾਈਨ ਅਭਿਆਨ ਅਸੀਂ ਸ਼ੁਰੂ ਕਰਿਆ ਹੈ, ਜਿਹਦਾ ਨਾਮ ਅਸੀਂ ਰੱਖਿਆ ਵੋਟ ਚੋਰ ਗੱਦੀ ਛੋੜ। ਜਿਸ ਹਿਸਾਬ ਨਾਲ ਮੋਦੀ ਨੇ ਵੋਟ ਚੋਰੀ ਕਰੀ ਹੈ, ਉਹਦੇ ਤਹਿਤ ਕਾਂਗਰਸ ਪਾਰਟੀ ਲੋਕਾਂ ਦੇ ਮੈਦਾਨ ਵਿੱਚ ਉਤਰ ਕੇ ਉਹਨਾਂ ਦੇ ਕੰਮ ਕਰੇਗੀ, ਉਹਨਾਂ ਦੀ ਆਵਾਜ਼ ਬੁਲੰਦ ਕਰੇਗੀ, ਕਿਵੇਂ ਉਹਨਾਂ ਨਾਲ ਧੱਕਾ ਕਰਿਆ ਜਾ ਰਿਹਾ ਹੈ, ਕਿਵੇਂ ਉਹਨਾਂ ਦੀ ਵੋਟਾਂ ਨਾਲ ਫੇਰ ਬਦਲ ਕਰਿਆ ਜਾ ਰਿਹਾ ਹੈ। ਇਸ ਮੁਹਿੰਮ ਨੂੰ ਲੈ ਕੇ ਅਸੀਂ ਮੋਦੀ ਸਰਕਾਰ ਦਾ ਘਿਰਾਓ ਵੀ ਕਰਨਾ ਹੈ ਔਰ ਕਾਂਗਰਸ ਪਾਰਟੀ ਤਕੜੇ ਹੋ ਕੇ ਧੂਰੀ ਦੇ ਵਿੱਚ ਕੱਲੇ-ਕੱਲੇ ਲੋਕਾਂ ਕੋਲ ਪਹੁੰਚ ਕੇ ਵੋਟ ਚੋਰ ਗੱਦੀ ਛੋੜ ਅਭਿਆਨ ਨੂੰ ਲੋਕਾਂ ਤੱਕ ਪਹੁੰਚਦਾ ਕਰੇਗੀ। ਸਰ, ਕਾਂਗਰਸ ਪਾਰਟੀ ਬਹੁਤ ਤਿਆਰੀ ਦੇ ਨਾਲ ਇਸ ਵੇਲੇ ਕੰਮ ਕਰ ਰਹੀ ਹੈ ਔਰ ਅਸਲੀ ਕੋਈ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ ਤਾਂ ਉਹ ਕਾਂਗਰਸ ਪਾਰਟੀ ਹੈ। ਚਾਹੇ ਉਹ ਹੜ੍ਹਾਂ ਦੇ ਵਿੱਚ ਜਾਣ ਦੀ ਗੱਲ ਹੋਵੇ, ਚਾਹੇ ਉਹ ਲੋਕਾਂ ਦੇ ਮੁੱਦਿਆਂ ਨੂੰ ਉਜਾਗਰ ਕਰਨ ਦੀ ਗੱਲ ਹੋਵੇ, ਹਰ ਚੀਜ਼ ਤੇ ਕਾਂਗਰਸ ਪਾਰਟੀ ਫਰੰਟ ਫੁੱਟ ਤੇ ਆ ਕੇ ਲੋਕਾਂ ਦੇ ਨਾਲ ਖੜ ਰਹੀ ਹੈ। ਔਰ ਰਹੀ ਗੱਲ 2027 ਦੀ, ਜੋ ਅੱਜ ਆਮ ਘਰਾਂ ਦੀ ਗੱਲ ਹੈ, ਜੋ ਅੱਜ ਪਿੰਡਾਂ ਦੀ ਸੱਥਾਂ ਦੀ ਗੱਲ ਹੈ, ਜੋ ਅੱਜ ਇੱਕ ਨਾਈ ਦੀ ਦੁਕਾਨ ਤੇ ਜਦ ਅਸੀਂ ਬਹਿ ਕੇ ਬਾਲ ਕਟਾਉਣੇ ਹੈ, ਕਿਸੇ ਬਾਰਬਰ ਦੇ ਸਲੂਨ ਤੇ ਬਹਿੰਦੇ ਹੈ, ਕਿਤੇ ਚਾਹ ਦੀ ਰੇਹੜੀ ਤੇ ਚਾਹ ਪੀਂਦੇ ਹੈ, ਹਰ ਵਿਅਕਤੀ ਇੱਕੋ ਗੱਲ ਆਖ ਰਿਹਾ ਵੀ ਆਉਣ ਵਾਲਾ ਸਮਾਂ ਕਾਂਗਰਸ ਦਾ ਹੈ, 2027 ਚ ਕਾਂਗਰਸ ਦੀ ਸਰਕਾਰ ਤੈਅ ਹੈ।
ਸ਼ੁਭ ਜੀ, ਗੱਲ ਕੀਤੀ ਜਾਵੇ ਧੂਰੀ ਦੇ ਵਿੱਚ, ਧੂਰੀ ਵਿੱਚ ਤੁਹਾਡੇ ਤਿੰਨ ਬੱਲਿਆਂ ਵੱਲੋਂ ਜਿਹੜੀ ਕਾਂਗਰਸ ਦੀ ਚੋਣ ਨੂੰ ਲੈ ਕੇ, ਮੁਹਿੰਮ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਨੇ। ਤੁਸੀਂ ਹੋ ਗਏ, ਗੋਲਡੀ ਹੋ ਗਿਆ ਤੇ ਸਰਪੰਚ ਹੋ ਗਿਆ, ਕਿਸ ਤਰ੍ਹਾਂ ਹੋ ਗਿਆ? ਮਤਲਬ ਕਿ ਸਾਰੇ ਤੁਸੀਂ ਇਕੱਠੇ ਹੋਵੋਗੇ? ਅਗਰ ਇੱਕ ਬੰਦੇ ਨੂੰ ਟਿਕਟ ਮਿਲ ਜਾਂਦੀ ਹੈ ਕਿ ਤਾਂ ਇੱਕ ਥੱਲੇ, ਇੱਕ ਛੱਤ ਥੱਲੇ ਇੱਕ ਚੋਣ ਲੜੋਗੇ ਜਾਂ ਅਲੱਗ-ਅਲੱਗ?
ਦੇਖੋ ਸਰ, ਪਹਿਲੀ ਗੱਲ ਤਾਂ ਤਿੰਨ ਨਹੀਂ, ਧੂਰੀ 'ਚ 50 ਉਮੀਦਵਾਰ ਹੋਣਗੇ। ਜਿਹੜਾ ਭਲਵਾਨ ਤਕੜਾ ਹੋਊਗਾ, ਪਾਰਟੀ ਟਿਕਟ ਉਹਨੂੰ ਦੇਵੇਗੀ, ਚਾਹੇ ਉਹ ਕੋਈ ਮਰਜ਼ੀ ਹੋਵੇ। ਮੇਰਾ ਇੱਕੋ ਹੀ ਹੈ ਕਿ ਮੈਂ ਕਾਂਗਰਸ ਦਾ ਹਾਂ ਔਰ ਕਾਂਗਰਸ ਦਾ ਸੀ ਔਰ ਕਾਂਗਰਸ ਦਾ ਰਵਾਂਗਾ, ਕਿਉਂਕਿ ਦੋ ਤਰ੍ਹਾਂ ਦੇ ਇਨਸਾਨ ਹੁੰਦੇ, ਇੱਕ ਹੁੰਦੇ ਕਾਂਗਰਸ ਕੇ, ਇੱਕ ਹੁੰਦੇ ਕਾਂਗਰਸ ਮੇਂ। ਹਮ ਕਾਂਗਰਸ ਕੇ ਹੈ ਸਾਹਿਬ, ਸਾਨੂੰ ਕਾਂਗਰਸ ਕਿੱਥੇ ਮਰਜ਼ੀ ਡਿਊਟੀ ਲਾ ਦੇ, ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰਾਂਗੇ। ਅਗਰ ਸ਼ੁਭੀ ਦੀ ਮਿਹਨਤ ਦੇ ਥੱਲੇ ਕਾਂਗਰਸ ਜਿੱਤਦੀ ਹੋਵੇ ਤਾਂ ਸ਼ੁਭੀ ਹੱਸਦੇ ਹੱਸਦੇ ਕਾਂਗਰਸ ਦਾ ਝੰਡਾ ਚੱਕ ਕੇ ਘਰ ਘਰ ਫਿਰੇਗਾ ਸਾਹਿਬ।
ਕਹਿਣ ਦਾ ਮਤਲਬ ਹੈ ਕਿਸੇ ਹੋਰ ਨੂੰ ਟਿਕਟ ਮਿਲਦੀ, ਤੁਸੀਂ ਉਹਨਾਂ ਨਾਲ ਖੜੋਗੇ?
ਜਿਹਨੂੰ ਕਾਂਗਰਸ ਟਿਕਟ ਦੂ, ਮੈਂ ਤਾਂ ਉਹਦੇ ਨਾਲ ਖੜੂੰਗਾ ਜੀ। ਚਾਹੇ ਉਹ ਤੁਸੀਂ ਹੋਵੋ ਜੋਲੀ ਸਾਹਿਬ, ਤੁਹਾਡਾ ਝੰਡਾ ਚੱਕ ਕੇ ਫਿਰਾਂਗੇ। ਅਸੀਂ ਕਾਂਗਰਸ ਦੇ ਹਾਂ, ਅਸੀਂ ਕਾਂਗਰਸ ਲਈ ਕੰਮ ਕਰਨ ਵਾਲੇ ਵਿਅਕਤੀ ਹਾਂ। ਅਸੀਂ ਇੱਕ ਵਿਅਕਤੀ ਵਿਸ਼ੇਸ਼ ਲਈ ਜਾਂ ਮੈਂ ਆਪਦੀ ਦੁਕਾਨ ਚਲਾਉਣ ਲਈ ਕਹਾਂ ਵੀ ਇਹ ਮੇਰੇ ਬੰਦੇ ਹੈ, ਤੂੰ ਉਹਨੂੰ ਚਾਹ ਨਹੀਂ ਪਿਲਾਉਣੀ, ਕਾਂਗਰਸ ਦੇ ਬੰਦੇ ਹੈ ਔਰ ਕਾਂਗਰਸ ਦੇ ਨਾਲ ਹੀ ਖੜਾਂਗੇ। ਧੂਰੀ ਦੇ 76 ਪਿੰਡਾਂ ਦੇ ਵਿੱਚ, ਸਾਡੇ ਸ਼ਹਿਰ ਦੇ 21 ਵਾਰਡਾਂ ਦੇ ਵਿੱਚ ਹਰ ਸਾਥੀ ਕੋਲੇ ਪਹੁੰਚਾਂਗੇ ਜਿਹਦੀ ਵੋਟ ਬਣੀ ਹੋਈ ਹੈ, ਹਰ ਵੋਟਰ ਕੋਲੇ ਪਹੁੰਚਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨੂੰ ਪਹਿਲਾਂ ਗੱਲ ਸਮਝਾਵਾਂਗੇ, ਜੇ ਉਹ ਕਹਿਣਗੇ ਉਹਨਾਂ ਦੇ ਫਿਰ ਸਾਈਨ ਕਰਾਵਾਂਗੇ। ਔਰ ਇਹ ਸਾਰਾ ਡਾਟਾ ਸਾਨੂੰ ਉਮੀਦ ਹੈ, ਕਿਉਂਕਿ ਪਿਛਲੇ ਹਫਤੇ ਤੋਂ ਅਸੀਂ ਸ਼ੁਰੂ ਕਰ ਰੱਖੀ ਹੈ, ਸਾਡੇ 5000 ਫਾਰਮ ਤਾਂ ਭਰ ਚੁੱਕੇ ਹੈ ਕਿ 7-8000 ਫਾਰਮ ਹੋਰ ਭਰ ਕੇ 15,000 ਤਕਰੀਬਨ ਇਹ ਜਿਹੜੇ ਫਾਰਮ ਨੇ ਅਸੀਂ ਭਰ ਕੇ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਸੌਂਪਾਂਗੇ, ਤਾਂ ਕਿ ਉਹ ਸਾਡੇ ਆਦਰਨੀय ਨੇਤਾ ਰਾਹੁਲ ਗਾਂਧੀ ਜੀ ਕੋਲ ਲੋਕ ਸਭਾ ਵਿੱਚ ਇਹ ਸਾਰੇ ਡਾਟਾ ਲੈ ਕੇ ਜਾਣ।